ਉਧਰ chandigarh ਦੇ ਮਨੀਮਾਜਰਾ 'ਚ ਪ੍ਰਸ਼ਾਸਨ ਦਾ ਐਕਸ਼ਨ ਦੇਖਣ ਨੂੰ ਮਿਲਿਆ। ਪ੍ਰਸ਼ਾਸਨ ਨੇ ਮਕੈਨਿਕ ਮਾਰਕੀਟ ਖਾਲੀ ਕਰਵਾ ਲਈ ਹੈ। ਪ੍ਰਸ਼ਾਸਨ ਦੇ ਐਕਸ਼ਨ ਤੇ ਮਕੈਨਿਕਾਂ ਦੇ ਵਿੱਚ ਭਾਰੀ ਰੋਸ ਹੈ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਤੁਸੀਂ, protest ਕੀਤਾ ਜਾ ਰਿਹਾ ਹੈ। chandigarh ਦਾ ਮਨੀਮਾਜਰਾ ਇਲਾਕਾ, ਜਿੱਥੇ ਪ੍ਰਸ਼ਾਸਨ ਦੇ ਵੱਲੋਂ ਇਸ ਏਰੀਏ ਨੂੰ ਖਾਲੀ ਕਰਵਾਇਆ ਗਿਆ, ਜਿਸ ਦੇ ਖਿਲਾਫ ਮਕੈਨਿਕ protest ਕਰ ਰਹੇ ਨੇ। ਮਕੈਨਿਕ ਮਾਰਕੀਟ ਹੈ ਜਿਸ ਨੂੰ ਖਾਲੀ ਕਰਵਾਇਆ ਗਿਆ। ਪ੍ਰਸ਼ਾਸਨ ਦੇ ਐਕਸ਼ਨ ਤੇ ਮਕੈਨਿਕਾਂ ਦੇ ਵਿੱਚ ਭਾਰੀ ਰੋਸ ਹੈ। ਉਹਨਾਂ ਦਾ ਕਹਿਣਾ ਹੈ ਕਿ ਬਿਨਾਂ ਕਿਸੇ ਨੋਟਿਸ ਤੇ ਸਾਡਾ ਸਾਰਾ ਸਮਾਨ ਚੁੱਕ ਕੇ ਲੈ ਗਏ ਨੇ, ਪ੍ਰਸ਼ਾਸਨ ਨੇ ਸਾਨੂੰ ਬੇਰੁਜ਼ਗਾਰ ਕਰ ਦਿੱਤਾ ਹੈ। ਤਸਵੀਰਾਂ ਮਨੀਮਾਜਰਾ ਦੇ ਸਾਹਮਣੇ ਆਈਆਂ ਨੇ, ਜਿੱਥੇ ਨਗਰ ਨਿਗਮ ਦੇ ਵੱਲੋਂ ਇਹ ਐਕਸ਼ਨ ਕੀਤਾ ਗਿਆ, ਮਕੈਨਿਕ ਮਾਰਕੀਟ ਖਾਲੀ ਕਰਵਾ ਲਈ ਗਈ ਹੈ।
chandigarh ਦੇ ਮਨੀਮਾਜਰਾ ਮੋਟਰ ਮਾਰਕੀਟ ਸਭ ਤੋਂ ਵੱਡੀ ਮਾਰਕੀਟ ਹੈ। ਹਾਲਾਂਕਿ ਨਗਰ ਨਿਗਮ ਦਾ ਪੀਲਾ ਪੰਜਾ ਜਿਹੜਾ ਹੈ ਉਹ ਚੱਲਿਆ। ਹਾਲਾਂਕਿ ਜਿੰਨੀ ਵੀ ਜਿਹੜੀ ਮਾਰਕੀਟ ਦੇ ਸ਼ੋਰੂਮਸ ਦੇ ਬਾਹਰ ਜਿਹੜੀ ਉਹ ਲੱਗੇ ਸੀਗੇ, ਉਹਨਾਂ ਨੂੰ ਸਾਰਿਆਂ ਨੂੰ ਚੱਕ ਦਿੱਤਾ। ਹਾਲਾਂਕਿ ਹੁਣ ਕਾਫੀ ਸੰਖਿਆ ਦੇ ਵਿੱਚ ਇੱਥੇ ਜਿਹੜੇ ਮਕੈਨਿਕ ਨੇ, 35 35 40 40 ਸਾਲ ਤੋਂ ਇੱਥੇ ਜਿਹੜੇ ਕੰਮ ਕਰ ਰਹੇ ਨੇ, ਉਹ ਅੱਜ ਇਕੱਠੇ ਹੋਏ ਨੇ ਤੇ ਉਹਨਾਂ ਵੱਲੋਂ ਕਾਫੀ ਰੋਸ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ ਹੈ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਨੋਟਿਸ ਨਹੀਂ ਦਿੱਤਾ, ਕਿਸੇ ਵੀ ਤਰ੍ਹਾਂ ਦਾ ਸਾਨੂੰ ਕੋਈ ਜਾਣਕਾਰੀ ਨਹੀਂ ਦਿੱਤੀ, ਜਿਸ ਕਰਕੇ ਅੱਜ ਜਿਹੜਾ ਹੈਗਾ ਇਸ ਤਰ੍ਹਾਂ ਦੇ ਹਾਲਾਤ ਸਾਨੂੰ ਦੇਖਣ ਮਿਲ ਰਹੇ। ਇਸ ਕਰਕੇ ਕਾਫੀ ਜਿਹੜੇ ਸੰਖਿਆ ਹੈ ਉਹ ਇੱਥੇ ਇਕੱਠ ਹੋਏ ਨੇ। ਕਰੀਬ 15 ਤੋਂ 20 ਹਜ਼ਾਰ ਜਿਹੜੇ ਲੋਕ ਨੇ ਜਾਂ ਫਿਰ ਹਜ਼ਾਰਾਂ ਪੇਟੀਆਂ ਜਿਹੜੀਆਂ ਉਹ ਐਮਸੀ ਵੱਲੋਂ ਚੱਕ ਦਿੱਤੀ ਗਈ ਹੈ। ਮਨੀ ਮਾਜਰਾ ਦੀ ਸਭ ਤੋਂ ਵੱਡੀ ਜਿਹੜੀ ਮਾਰਕੀਟ ਹੈ, ਏਸ਼ੀਆ ਦੀ ਅਸੀਂ ਕਹਿ ਸਕਦੇ ਹਾਂ ਸਭ ਤੋਂ ਵੱਡੀ ਮਾਰਕੀਟ ਹੈ। ਜਿਹੜੇ ਪ੍ਰਧਾਨ ਨੇ ਉਹ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਜੀ, ਕੋਈ ਨੋਟਿਸ ਦਿੱਤਾ ਗਿਆ ਸੀਗਾ, ਕੋਈ ਦੱਸਿਆ ਸੀਗਾ ਕਿ ਜਿਹੜਾ ਇਹ ਇਨਕਰੋਚਮੈਂਟ ਜਿਹੜੀ ਉਹ ਕੀਤੀ ਜਾ ਰਹੀ ਹੈ?
ਨਹੀਂ ਜੀ, ਨੋਟਿਸ ਉਹਨਾਂ ਨੇ ਦਿੱਤਾ ਨਹੀਂ ਜੀ। ਉਹ ਸਿੱਧੇ ਆਏ ਸੋਮਵਾਰ ਵਾਲੇ ਦਿਨ, ਉਹਨਾਂ ਨੇ ਆਪਣੀ ਡਰਾਈ 6 ਵਜੇ ਸ਼ੁਰੂ ਕਰ।
ਠੀਕ ਹੈ।
ਹਾਂਜੀ।
ਤੇ ਕਿਹੜੀ ਕਿਹੜੀ ਪੇਟੀਆਂ ਜਿਹੜੀ ਹੈ ਪੂਰਾ ਸਾਫ਼ ਕਰ ਦਿੱਤਾ ਤੁਹਾਨੂੰ?
ਇਹ ਸਾਰਾ ਟੋਟਲੀ ਸਾਫ਼ ਹੋਇਆ ਜੀ, ਇੱਥੋਂ ਲੈ ਤੇ ਆਪਣਾ FR ਉਹ ਪਰੇ, ਇਹ ਸਾਰੀ ਦੋਨੋਂ ਲਾਈਨਾਂ ਪਿੱਛੇ ਦੀਆਂ, ਉਹਦੇ ਬੈਕ ਸਾਈਡ ਟੋਟਲੀ ਹੋਈਆਂ ਜੀ। ਹਜ਼ਾਰਾਂ ਬੰਦੇ ਦੀ ਪੇਟੀ ਚੱਲਦੀ।
ਤੇ ਕਾਰਨ ਕੀ ਰਿਹਾ, ਕੁਝ ਪਤਾ ਲੱਗਿਆ? ਕਾਰਨ ਕੁਝ ਪਤਾ ਲੱਗਿਆ ਕਿ ਕਾਰਨ?
ਕਾਰਨ ਉਹਨਾਂ ਨੇ ਪਤਾ ਨਹੀਂ ਕਿਸੇ ਬੰਦੇ ਨੇ ਕਹਿੰਦੇ ਵੀ ਆਪਣੀ ਹਾਈ ਕੋਰਟ ਦੇ ਅੰਦਰ ਰਿਟਨ ਪਾਈ ਹੋਈ, ਉਹਦੀ ਵਜ੍ਹਾ ਨਾਲ ਤੁਹਾਡਾ ਇਸ਼ੂ ਬਣਿਆ।
ਠੀਕ ਹੈ।
ਹਾਂਜੀ।
ਤੇ ਹੁਣ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ ਹੈ? chandigarh ਦੇ ਮੇਅਰ ਇੱਥੇ ਪਹੁੰਚੇ ਸੀ।
ਹਾਂਜੀ, ਮੇਅਰ ਆਏ, ਉਹਨਾਂ ਨੇ ਬੋਲਿਆ ਵੀ ਚਲੋ ਤੁਹਾਡੀ ਸਮੱਸਿਆ ਦਾ ਹੱਲ ਆਪਾਂ ਕਰਦੇ ਹਾਂ ਛੇਤੀ।
ਕਿੰਨੇ ਲੋਕ ਜਿਹੜੇ ਨੇ ਉਹਨਾਂ ਉਹ ਬੇਰੁਜ਼ਗਾਰ ਹੋਏ ਨੇ ਜੇ ਅਸੀਂ ਗੱਲ ਕਰ ਲਈਏ?
ਇਹ ਤਾਂ ਤੁਹਾਡੇ ਸਾਹਮਣੇ ਜੀ ਹਜ਼ਾਰਾਂ ਹੀ ਬੰਦਾ ਜੀ।
ਅੱਛਾ,
ਹਾਂ, ਏਸ਼ੀਆ ਦੀ ਸਭ ਤੋਂ ਬੜੀ ਮੋਟਰ ਮਾਰਕੀਟ ਹੈ। ਔਰ ਸੰਜੇ ਜੀ ਨੇ ਅੱਜ ਦੁਪਹਿਰੇ ਸਾਨੂੰ ਬੁਲਾਇਆ 4 ਵਜੇ, ਉਹਨਾਂ ਨੇ ਸੰਜੇ ਟੰਡਨ ਜੀ ਨੇ 4 ਵਜੇ ਦਾ ਟਾਈਮ ਦਿੱਤਾ ਵੀ ਬੇਟੇ ਆਪਾਂ ਤੁਹਾਡੀ ਸਮੱਸਿਆ ਦਾ ਹੱਲ ਜੋ ਵੀ ਹੈ ਕਰਦੇ ਹਾਂ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਹੁਣ ਤੁਹਾਡੀ ਕੀ ਡਿਮਾਂਡ ਹੈ ਕਿ?
ਹਾਂਜੀ, ਡਿਮਾਂਡ ਸਾਡੀ ਇਹੀ ਹੈ ਜੀ, ਜਿਹੜੇ ਬੰਦੇ ਵਿਚਾਰੇ ਬੈਠੇ ਆ, ਜਿੱਥੇ ਬੈਠੇ ਉੱਥੇ ਬੈਠੇ ਰਹੇ, ਔਰ ਜਿਨ੍ਹਾਂ ਦੀ ਪੇਟੀ ਚੱਲਦੀ ਉਹਨਾਂ ਦਾ ਥੋੜ੍ਹਾ ਜਿਹਾ ਜੁਰਮਾਨਾ ਲਾ ਤੇ ਬੰਦੇ ਦੀ ਪੇਟੀ ਛੱਡੀ ਜਾਵੇ।
ਅੱਛਾ।
ਅੱਗੇ ਵਧਦੇ ਹਾਂ, ਗੁਰਦਾਸਪੁਰ ਦੇ ਦੀਨਾ ਨਗਰ ਦੇ ਵਿੱਚ ਨਸ਼ੇ ਖਿਲਾਫ ਐਕਸ਼ਨ ਨਜ਼ਰ ਆਇਆ, ਜਿੱਥੇ ਪਿੰਡ ਡੀਡਾ ਸਾਂਸੀਆਂ ਦੇ ਵਿੱਚ ਬੁਲਡੋਜ਼ਰ ਚੱਲਿਆ। ਨਸ਼ੇ ਦੇ ਸੌਦਾਗਰਾਂ ਤੇ ਪੁਲਿਸ ਦੇ ਵੱਲੋਂ ਐਕਸ਼ਨ ਕੀਤਾ ਗਿਆ ਤੇ ਕਈ ਘਰਾਂ ਤੇ ਇਹ ਕਾਰਵਾਈ ਕੀਤੀ ਗਈ ਹੈ। ਦਰਅਸਲ ਪੰਜਾਬ ਸਰਕਾਰ ਦਾ ਇਹ ਬੁਲਡੋਜ਼ਰ ਐਕਸ਼ਨ ਹੈ। ਲਗਾਤਾਰ ਨਸ਼ਾ ਤਸਕਰਾਂ ਦੇ ਵੱਲੋਂ ਜੋ ਨਸ਼ਾ ਵੇਚ ਕੇ ਪ੍ਰਾਪਰਟੀਆਂ ਬਣਾਈਆਂ ਜਾ ਰਹੀਆਂ ਨੇ, ਉਹਨਾਂ ਨੂੰ ਢਾਇਆ ਜਾ ਰਿਹਾ ਹੈ। ਗੁਰਦਾਸਪੁਰ ਦਾ ਦੀਨਾ ਨਗਰ ਇਲਾਕਾ, ਜਿੱਥੇ ਨਸ਼ੇ ਦੇ ਖਿਲਾਫ ਇਹ ਐਕਸ਼ਨ ਦੇਖਣ ਨੂੰ ਮਿਲਿਆ। ਦੀਨਾਨਗਰ ਦਾ ਪਿੰਡ ਡੀਡਾ ਸਾਂਸੀਆਂ, ਜਿੱਥੇ ਬੁਲਡੋਜ਼ਰ ਚਲਾਇਆ ਗਿਆ। ਦਰਅਸਲ ਨਸ਼ੇ ਦੇ ਸੌਦਾਗਰਾਂ ਦੇ ਵੱਲੋਂ ਨਸ਼ੇ ਵੇਚ-ਵੇਚ ਕੇ ਇਹ ਪ੍ਰਾਪਰਟੀਆਂ ਬਣਾਈਆਂ ਗਈਆਂ ਨੇ, ਜਾਇਦਾਦਾਂ ਬਣਾਈਆਂ ਗਈਆਂ ਨੇ, ਜਿਸ ਤੇ ਹੁਣ ਐਕਸ਼ਨ ਕੀਤਾ ਜਾ ਰਿਹਾ ਹੈ। ਕਈ ਘਰਾਂ ਤੇ ਇਹ ਕਾਰਵਾਈ ਕੀਤੀ ਗਈ ਹੈ। ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ ਕਿ ਕਿਵੇਂ ਅਧਿਕਾਰੀਆਂ ਦੇ ਵੱਲੋਂ, ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀਆਂ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ। ਨਸ਼ੇ ਦੇ ਸੌਦਾਗਰ ਨੇ ਜਿਨ੍ਹਾਂ ਦੀਆਂ ਪ੍ਰਾਪਰਟੀਆਂ ਨੂੰ ਤਬਾਹ ਕੀਤਾ ਜਾ ਰਿਹਾ ਹੈ।
ਦੀਨਾਨਗਰ ਦੇ ਡੀਡਾ ਸਾਂਸੀਆਂ ਪਿੰਡ ਤੁਸੀਂ ਦੇਖ ਸਕਦੇ ਨਸ਼ਾ ਤਸਕਰਾਂ ਦੇ ਘਰਾਂ ਦੇ ਬੁਲਡੋਜ਼ਰ ਚੱਲ ਰਿਹਾ। ਤੁਸੀਂ ਦੇਖ ਸਕਦੇ ਵੀ ਇਸ ਪਿੰਡ ਵਿੱਚ ਨਸ਼ਾ ਤਸਕਰਾਂ ਦੇ ਲੋਕ ਤੇ ਕਾਫੀ ਆਰੋਪ ਸੀ ਵੀ ਕਾਫੀ ਲੋਕਾਂ ਦੇ ਮਾਮਲੇ ਦਰਜ ਸੀ, ਕਈ ਕੇਸ ਪਿੰਡ ਵਿੱਚ ਵਾਰਦਾਤਾਂ ਵੀ ਹੋ ਚੁੱਕੀਆਂ ਨੇ। ਤੁਸੀਂ ਦੇਖੋ ਵੀ ਇਹ ਪਿੰਡ ਜਿਹੜਾ ਡੀਡਾ ਸਾਂਸੀਆਂ ਆ, ਨਸ਼ੇ ਵਾਸਤੇ ਬਦਨਾਮ ਪੂਰੇ ਪੰਜਾਬ 'ਚ ਜਾਣਿਆ ਜਾਂਦਾ ਆ। ਤੁਸੀਂ ਦੱਸਦੇ ਇਸ ਪਿੰਡ ਵਿੱਚ ਜਿਹੜੇ ਘਰ ਨੇ, ਕਰੀਬ 60 ਤੋਂ 65 ਘਰਾਂ ਨੋਟਿਸ ਜਾਰੀ ਹੋ ਚੁੱਕੇ ਨੇ, ਲੇਕਿਨ ਅੱਜ ਜਿਹੜੇ 7 ਤੋਂ 10 ਘਰ ਜਿਹੜੇ ਆ ਪ੍ਰਸ਼ਾਸਨ ਵੱਲੋਂ ਢਾਏ ਜਾ ਰਹੇ। ਵੱਡੀ ਗਿਣਤੀ ਜਿੱਥੇ ਪੁਲਿਸ ਪ੍ਰਸ਼ਾਸਨ ਪਹੁੰਚਿਆ, ਅਧਿਕਾਰੀ ਪਹੁੰਚੇ ਹੋਏ ਨੇ। ਔਰ ਤੁਸੀਂ ਦੇਖ ਸਕਦੇ ਵੀ ਇੱਥੇ ਪੁਲਿਸ ਅਧਿਕਾਰੀ ਔਰ ਵੱਡੀ ਗਿਣਤੀ 'ਚ ਪਹੁੰਚੇ ਹੋਏ ਨੇ, ਪੁਲਿਸ ਅਧਿਕਾਰੀ ਵੀ ਇੱਥੇ ਪਹੁੰਚੇ ਨੇ। ਔਰ ਨਹਿਰੀ ਮਹਿਕਮੇ ਦੇ ਜਿਹੜੀ ਜਗ੍ਹਾ ਸੀ ਜਿੱਥੇ ਇਹਨਾਂ ਨਜਾਇਜ਼ ਕਬਜ਼ੇ ਕਰਕੇ ਨਸ਼ਾ ਤਸਕਰਾਂ ਆਪਣੇ ਘਰ ਬਣਾਏ ਸੀ, ਉਹਨਾਂ ਤਸਕਰਾਂ ਦੇ ਜਿਹੜੇ ਘਰ ਸੀ ਅੱਜ ਉਹ ਪ੍ਰਸ਼ਾਸਨ ਵੱਲੋਂ ਢਾਏ ਜਾ ਰਹੇ ਨੇ। ਔਰ ਇਹ ਇੱਥੇ ਕਰੀਬ ਸਾਰਾ ਪਿੰਡ ਜਿਹੜਾ ਨਹਿਰ ਦੇ ਕਿਨਾਰੇ ਵਸਿਆ ਹੋਇਆ ਔਰ ਇਲੀਗਲ ਤੌਰ ਤੇ ਦੱਸੋ ਵੀ ਇਹ ਜਿਹੜੇ ਘਰ ਢਾਉਣ ਦਾ ਸਿਲਸਿਲਾ ਜਿਹੜਾ ਲਗਾਤਾਰ ਜਾਰੀ ਆ ਔਰ ਪੀਲਾ ਪੰਜਾ ਇਹ ਤਸਕਰਾਂ ਦੇ ਘਰਾਂ ਉੱਤੇ ਚੱਲ ਰਿਹਾ। ਔਰ ਪੁਲਿਸ ਦੇ ਅਧਿਕਾਰੀ ਵੀ ਇੱਥੇ ਸਾਰੇ ਪਹੁੰਚੇ ਨੇ, ਔਰ ਸਾਰੇ ਤਰ੍ਹਾਂ ਦੇ ਹਰ ਤਰ੍ਹਾਂ ਦੇ ਅਧਿਕਾਰੀ ਪਹੁੰਚੇ ਨੇ। ਔਰ ਡਿਪਾਰਟਮੈਂਟ ਵੱਲੋਂ ਜਿਹੜਾ ਲੋਕਾਂ ਦੇ ਘਰ ਢਾਏ ਜਾ ਰਹੇ, ਕਰੀਬ ਇਸ ਪਿੰਡ ਵਿੱਚ 60 ਤੋਂ 65 ਘਰ ਨੇ ਜਿਨ੍ਹਾਂ ਨੂੰ ਨੋਟਿਸ ਜਾਰੀ ਕੀਤੇ ਗਏ ਨੇ। ਅੱਜ ਜਿਹੜੇ ਆ ਪ੍ਰਸ਼ਾਸਨ ਵੱਲੋਂ 7 ਤੋਂ 10 ਘਰ ਢਾਏ ਜਾਣਗੇ। ਤੁਸੀਂ ਦੱਸਿਆ ਵੀ ਇੱਥੇ ਜਿਹੜਾ ਪੀਲਾ ਪੰਜਾ ਲਗਾਤਾਰ ਜਾਰੀ ਆ ਔਰ ਥੋੜੀ ਦੇਰ ਤੱਕ ਇਹ ਜਿਹੜੇ ਸਾਰੇ ਘਰ ਹੀ ਢਾਹ ਦਿੱਤੇ ਜਾਣਗੇ। News18 Punjab ਲਈ ਪਿੰਡ ਡੀਡਾ ਸਾਹਿਬ ਤੋਂ ਬਿਸ਼ੰਬਰ ਬਿੱਟੂ।